Samana ਦੇ ਇੱਕ ਨਿੱਜੀ ਸਕੂਲ ਦੇ ਵਿੱਚ ਇੱਕ ਕਲਰਕ ਸਤੀਸ਼ ਕੁਮਾਰ ਸੈਣੀ ਵੱਲੋਂ ਕੁਝ ਦਿਨ ਪਹਿਲਾਂ ਆਪਣੇ ਸਕੂਲ ਦੇ ਦਫ਼ਤਰ ਦੇ ਵਿੱਚ ਹੀ ਪੰਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਸੀ। ਉਸ ਦੇ ਪਰਿਵਾਰ ਵੱਲੋਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਅਪੀਲ ਕੀਤੀ ਜਾ ਰਹੀ ਵੀ ਕੱਲ ਤੱਕ ਅਸੀਂ ਟਾਈਮ ਦੇ ਰਹੇ ਹਾਂ, ਕੱਲ ਨੂੰ ਅਸੀਂ ਜੇ ਕਥਿਤ ਜਿਹੜੇ ਵਿਅਕਤੀ ਹੈ, ਆਰੋਪੀ ਹੈ, ਜਿਨ੍ਹਾਂ 'ਤੇ ਦੋਸ਼ ਲਾਏ ਇਹਨਾਂ ਪਰਿਵਾਰ ਨੇ, ਉਹ ਕਾਬੂ ਨਹੀਂ ਆਉਂਦੇ ਤਾਂ ਕੱਲ ਤੋਂ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ। ਧਰਨੇ ਕੀ ਅਜੇ ਥਾਂ ਨਿਸ਼ਚਿਤ ਨਹੀਂ ਕੀਤੀ ਗਈ, ਕਿਉਂਕਿ ਕੱਲ ਨੂੰ ਅੰਤਿਮ ਅਰਦਾਸ ਵੀ ਹੈ ਸਤੀਸ਼ ਸੈਣੀ ਦੀ। ਹੁਣ ਪੁਲਿਸ ਕਦੋਂ ਇਨ ਕਥਿਤ ਆਰੋਪੀ ਨੂੰ ਫੜਦੀ ਹੈ, ਸਮੇਂ ਦੱਸੇਗਾ।
ਮੈਂ ਸੁਰਿੰਦਰ ਸੈਣੀ ਰਾਹੁਲ, ਚਾਰ ਤਰੀਕ ਨੂੰ ਮੇਰੇ ਅ, ਵੱਡੇ ਭਾਈ ਸਾਹਿਬ ਸਤੀਸ਼ ਕੁਮਾਰ ਨੇ ਆਪਣੇ ਆਪ ਨੂੰ ਅ, ਫਾਂਸੀ ਦੇ ਰਾਹੀਂ ਖਤਮ ਕਰ ਲਿਆ ਸੀਗਾ। ਸ- ਤਾਂ ਪ੍ਰਸ਼ਾਸਨ ਨੇ ਮੈਨੂੰ, ਮੈਂ ਉਸ ਟਾਈਮ ਧਰਨੇ ਤੇ ਬੈਠਾ ਸੀ, ਤਾਂ ਪ੍ਰਸ਼ਾਸਨ ਨੇ ਮੈਨੂੰ ਇੱਕ ਆਸ਼ਵਾਸਨ ਦਿੱਤਾ ਸੀ ਕਿ ਇੱਕ ਜਾਂ ਦੋ ਦਿਨ ਦੇ ਵਿੱਚ ਅਸੀਂ ਤੁਹਾਡੇ ਭਰਾ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਅੰਦਰ ਕਰ ਦਿੱਤਾ ਜਾਊਗਾ। ਪਰ ਅੱਜ ਪੂਰੇ ਤੇਰ੍ਹਵਾਂ ਦਿਨ ਚੜ੍ਹ ਗਿਆ ਜੀ, ਤੇਰਾਂ ਦਿਨ ਹੋ ਗਏ ਨੇ, ਪ੍ਰਸ਼ਾਸਨ ਵੱਲੋਂ ਢਿੱਲੀ ਕਾਰਗੁਜ਼ਾਰੀ ਕਰਕੇ ਹਲੇ ਤੱਕ ਦੋਸ਼ੀ ਸ਼ਰੇਆਮ ਖੁੱਲ੍ਹੇਆਮ ਘੁੰਮ ਰਹੇ ਨੇ ਤੇ ਸਾਨੂੰ ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੈਂ ਸਮਾਣਾ ਵਾਸੀਆਂ ਨੂੰ ਤੇ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਸਾਡਾ ਕੱਲ੍ਹ ਤੋਂ ਅਣਮਿੱਥੇ ਟਾਈਮ ਲਈ ਧਰਨਾ ਅ, ਪ੍ਰਦਰਸ਼ਨ ਜਾਰੀ ਰਹੇਗਾ। ਜਦੋਂ ਤੱਕ ਦੋਸ਼ੀ ਜੇਲ੍ਹ ਦੀ ਸਲਾਖਾਂ ਪਿੱਛੇ ਨਹੀਂ ਹੁੰਦੇ, ਸਾਡਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਇਹ ਅਣਮਿੱਥੇ ਟਾਈਮ ਲਈ ਰੱਖਿਆ ਜਾਊਗਾ ਜੀ। ਜੋ ਟਾਈਮ ਤੇ ਪਲੇਸ ਹੈ ਜੀ, ਉਹ ਕੱਲ੍ਹ ਨੂੰ ਅ, ਤੁਹਾਡੇ ਪ੍ਰੈਸ ਰਾਹੀਂ ਆਪਾਂ ਜਾਰੀ ਕਰ ਦਾਂਗੇ ਜੀ। ਮੈਂ ਸਮਾਣਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਸਤੀਸ਼ ਕੁਮਾਰ ਨੂੰ ਇਨਸਾਫ ਦੇਣ ਲਈ ਮੇਰੇ ਨਾਲ ਖੜੋ, ਮੇਰੇ ਨਾਲ ਤੇ ਮੇਰੇ ਪਰਿਵਾਰ ਨਾਲ ਖੜੋ। ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਸਮਾਣਾ ਅ, ਵਾਸੀਆਂ ਤੇ ਹਰ ਇੱਕ ਧਾਰਮਿਕ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ ਕਿ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਆਪਾਂ ਸਤੀਸ਼ ਕੁਮਾਰ ਨੂੰ ਇਨਸਾਫ ਦਵਾ ਸਕੀਏ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.